ਕਰ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਖਾਲਸਾ ਪੰਥ ਦੇ ਨਾਲ ਆਪਣੇ ਵੱਲੋਂ ਜੋ ਮੌਜੂਦਾ ਹਾਲਾਤ ਚੱਲ ਰਹੇ ਆ, ਉਹਦੇ ਸੰਬੰਧ 'ਚ ਇੱਕ ਦੋ ਵਿਚਾਰਾਂ ਕਰਨੀਆਂ। ਬੇਨਤੀ ਹੈ ਕਿ ਜੋ ਅਸੀਂ ਆ ਪੰਜ ਸੱਤ ਸਾਲ ਤੋਂ, ਖਾਸ ਕਰਕੇ ਦੋ ਹਜ਼ਾਰ ਸਤਾਰਾਂ ਤੋਂ ਇਹ ਮਾਹੌਲ ਸਿਰਜਿਆ ਆ, ਇਹ 'ਚ ਅਸੀਂ ਦੇਖਣਾ ਕੀ ਸਾਡਾ ਫਾਇਦਾ ਹੋਇਆ, ਕੀ ਸਾਡਾ ਨੁਕਸਾਨ ਹੋਇਆ। ਜੋ ਆਇਆ ਬੋਲੀ ਜਾਂਦੇ ਆ, ਜੋ ਆਇਆ ਜਿਹਨੂੰ ਮਰਜ਼ੀ ਬਣਾਈ ਜਾਂਦੇ, ਕਿਸੇ ਨੂੰ ਜਥੇਦਾਰ ਬਣਾਉਂਦੇ ਆ, ਕਿਸੇ ਨੂੰ ਭਿੰਡਰਾਂ ਵਾਲਾ ਸੰਤ ਬਣਾਉਂਦੇ ਆ, ਕੋਈ ਸੋਚਦਾ ਹੀ ਨਹੀਂ, ਕੋਈ ਸਮਝ ਹੀ ਨਹੀਂ। ਸਿਮਰਨਜੀਤ ਸਿੰਘ ਮਾਨ ਹੁਣੀ ਚੱਕ ਕੇ ਸਰਬੱਤ ਖਾਲਸਾ ਰੱਖ ਲਿਆ। ਸਰਬੱਤ ਖਾਲਸਾ ਚ ਮਿਲਿਆ ਕੀ? ਆਪਣੇ ਜਥੇਦਾਰ ਚੁਣ ਦਿੱਤੇ। ਦੇਖੋ, ਧਿਆਨ ਸਿੰਘ ਮਾਨ ਨੇ ਨਾ ਕਦੀ ਚੋਲਾ ਬੰਨ੍ਹਿਆ ਪਾਇਆ ਸੀ, ਨਾ ਕਦੀ ਗੋਲ ਪੱਗ ਬੰਨ੍ਹੀ ਸੀ। ਰਾਤੋਂ ਰਾਤ ਉਹਦਾ ਚੇਂਜ ਕਰਕੇ ਸਵੇਰ ਨੂੰ ਜਥੇਦਾਰ ਬਣਾਤਾ। ਦੱਸੋ ਕੀ ਇਹ ਕੋਈ ਕੰਮ ਕਰਨੇ ਵਾਲਾ ਸੀ? ਤੁਸੀਂ ਇੰਨਾ ਹੂਆ ਬਣਾਇਆ, ਸੱਤ ਲੱਖ ਦਾ ਇਕੱਠ ਹੋਇਆ, ਕਿੰਨਾ ਕੌਮ ਨੇ ਤੁਹਾਡਾ ਸਾਥ ਦਿੱਤਾ? ਉਹ ਚੋਂ ਨਿਕਲਿਆ ਕੀ? ਫਿਰ ਬਰਗਾੜੀ ਮੋਰਚਾ ਲਾਇਆ, ਨਿਕਲਿਆ ਕੀ? ਸੱਤ ਲੱਖ ਦੇ ਇਕੱਠ ਵਿੱਚ ਜਿਹੜੇ ਬੰਦੇ ਕਹਿੰਦੇ ਅਸੀਂ ਤਾਂ ਖਾਲਿਸਤਾਨ ਤੋਂ ਘੱਟ ਨਹੀਂ, ਸਾਡਾ ਮੁੱਦਾ ਖਾਲਿਸਤਾਨ ਆ, ਸੱਤ ਲੱਖ ਦੇ ਇਕੱਠ ਵਿੱਚ ਖਾਲਿਸਤਾਨ ਦਾ ਨਾਂ ਅਲੋਪ ਰਿਹਾ। ਛੇ ਮਹੀਨੇ ਬਰਗਾੜੀ ਮੋਰਚਾ ਚੱਲਿਆ, ਕੋਈ ਖਾਲਿਸਤਾਨ ਦਾ ਨਾਂ ਨਹੀਂ, ਕਿਉਂਕਿ ਇਹ ਜਿਹੜੀ ਕਾਰਵਾਈ ਸੀ ਸਾਰੀ ਕਾਂਗਰਸ ਦੇ ਨਾਲ ਰਲ ਕੇ ਹੋ ਰਹੀ ਸੀ। ਔਰ ਉਹ ਤੋਂ ਹੋਇਆ ਕਿ ਕਿੰਨਾ ਕੌਮ ਨੇ ਸਾਥ ਦਿੱਤਾ, ਕਿੰਨੇ ਕੌਮ ਦੇ ਜਜ਼ਬਾਤ ਸੀ। ਬਾਅਦ ਚ ਜਜ਼ਬਾਤਾਂ ਦਾ ਕਤਲ ਨਹੀਂ ਕੀਤਾ ਕਿ ਅਸੀਂ ਇਹੀ ਕੰਮ ਹੈ, ਜਜ਼ਬਾਤਾਂ ਦਾ ਕਤਲ ਹੀ ਕਰੀ ਜਾਣਾ। ਉਹ ਤੋਂ ਬਾਅਦ ਕੌਮ ਨੂੰ ਨਿਰਾਸ਼ਾ ਹੋਈ ਵੀ ਚਾਹੇ ਦੂਜੇ ਆ, ਮਾਨ ਅਕਾਲੀ ਦਲ ਵਾਲੇ ਆ, ਚਾਹੇ ਬਾਦਲ ਪਰਿਵਾਰ ਆ, ਸਭ ਇੱਕੋ ਹੀ ਆ, ਤੇ ਅਕਾਲ ਤਖਤ ਤੇ ਇਕੱਠੇ ਹੋਵੋ। ਚਲੋ ਚੰਗੀ ਗੱਲ ਸੀ। ਅਕਾਲ ਤਖਤ ਦਾ ਉਸ ਸਮੇਂ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਚਲਾ ਪਿਆ। ਉਹਨਾਂ ਨੇ ਚੰਗੀ ਸੋਚ ਸੀ, ਨੌਜਵਾਨ ਸੀ, ਚੰਗਾ ਆਰਗੇਨਾਈਜ਼ ਕੀਤਾ। ਜਿਹੜਾ ਸੰਗਤਾਂ ਦਾ ਝੁਕਾਅ ਸੀ, ਹੌਲੀ ਹੌਲੀ ਅਕਾਲ ਤਖਤ ਸਾਹਿਬ ਨੂੰ ਬਣ ਰਹੇ ਬਣ ਰਿਹਾ ਸੀ। ਤਕਰੀਬਨ ਗਰਮ ਖਿਆਲੀ, ਨਰਮ ਖਿਆਲੀ ਸਾਰੇ ਅਕਾਲ ਤਖਤ ਦੇ ਨਾਲ ਜੁੜ ਰਹੇ ਸੀ। ਉੱਥੇ ਜਾ ਕੇ ਸਾਰਿਆਂ ਨੇ ਮੀਟਿੰਗਾਂ ਹੋ ਰਹੀਆਂ ਸੀ। ਉੱਥੋਂ ਇਹ ਵੀ ਆਵਾਜ਼ ਆ ਰਹੀ ਸੀ ਵੀ ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਘੱਲੂਘਾਰਾ ਦਿਵਸ, ਇੰਨਾ ਸਾਡਾ ਨੁਕਸਾਨ ਹੋਇਆ, ਇਹਨੂੰ ਮੰਜੀ ਸਾਹਿਬ ਤੇ ਇਕੱਠੇ ਹੋ ਕੇ ਮਨਾ ਕੇ ਪੂਰੀ ਦੁਨੀਆ ਵਿੱਚ ਦੱਸ ਸਕੀਏ। ਉਹ ਉਹਨਾਂ ਦੀ ਸੋਚ ਸੀ, ਉਹਨੇ ਇਹ ਬਿਆਨ ਵੀ ਦਿੱਤਾ ਸੀ। ਪਰ ਇਹਦੇ ਉਲਟ ਉਹ ਦੇਖਿਆ ਵੀ ਕੌਮ ਤਾਂ ਅਕਾਲ ਤਖਤ ਨੂੰ ਇਕੱਠੀ ਹੋਣੀ ਸ਼ੁਰੂ ਹੋ ਗਈ, ਇੱਕ ਨਵਾਂ ਹੀ ਪੰਥ ਸ਼ੁਰੂ ਕਰ ਦਿੱਤਾ। ਹੁਣ ਪਿੱਛੇ ਜਿਹਾ ਦੀਪ ਸਿੱਧੂ ਦਾ ਮਸਲਾ ਸੀ, ਮੈਂ ਆਪਣੇ ਬਾਰੇ ਮੈਂ ਉਹਦੀ ਕੋਈ ਸਪੀਚ ਨਹੀਂ ਸੁਣੀ। ਕਿਉਂ ਸੁਣਾਂ? ਲੋੜ ਨਹੀਂ। ਮੈਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀਆਂ ਪੂਰੀਆਂ ਸਪੀਚਾਂ ਨਹੀਂ ਸੁਣੀਆਂ। ਵੀ ਹੁਣ ਹੁਣ ਨਵਾਂ ਹੀ ਚੱਲ ਪਿਆ, ਅੰਮ੍ਰਿਤਪਾਲ ਨੂੰ ਸੁਣੋ ਜੀ। ਕਾਹਦੇ ਅੰਮ੍ਰਿਤਪਾਲ ਨੂੰ ਸੁਣੀਏ? ਅਖੇ ਜਿਹਨੇ ਅਖੇ ਕੌਮ ਜਾਗ ਜਾਗਰਤ ਜਾਗਰੂਕ ਕਰਤੀ ਆ, ਨਵਾਂ ਲੀਡਰ ਆ ਗਿਆ। ਕਿ ਹੁਣ ਉਹ ਸੰਤ ਜਰਨੈਲ ਸਿੰਘ ਦਾ ਪ੍ਰਚਾਰ ਬੇਹਾ ਹੋ ਗਿਆ? ਉਹ ਇੰਨੀਆਂ ਕੁਰਬਾਨੀਆਂ ਹੋਈਆਂ, ਬੇਹੀਆਂ ਹੋ ਗਈਆਂ। ਜਿਹੜੇ ਹੁਣ ਸੁੱਤੇ ਪਏ ਆ ਨਾ, ਇਹ ਚੁਰਾਸੀ ਵੇਲੇ ਵੀ ਸੁੱਤੇ ਪਏ ਸੀ ਤੇ ਹੁਣ ਵੀ ਸੁੱਤੇ ਆ, ਇਹਨੀ ਗਾਂਹ ਵੀ ਸੁੱਤੇ ਰਹਿਣਾ। ਪਰ ਜਿਹੜੇ ਜਾਗਦੇ ਆ, ਉਹ ਨਹੀਂ ਜਾਗਦੇ ਰਹਿਣਾ। ਸਾਨੂੰ ਕੋਈ ਪੁੱਛ ਕੇ ਦੇਖੇ ਵੀ ਪੈਂਤੀ ਸਾਲ ਪਹਿਲਾਂ ਕੋਈ ਬੰਦਾ ਮਿਲਿਆ ਹੋਵੇ, ਦਿਨ ਦੇ ਬਾਰਾਂ ਵਜੇ ਮਿਲੇ, ਰਾਤ ਦੇ ਬਾਰਾਂ ਵਜੇ ਹੁਣ ਮਿਲੇ, ਜੇ ਕੋਈ ਜੱਜਮੈਂਟ ਕਰ ਜਵੇ, ਕੋਈ ਫਰਕ ਹੋ ਜਾਏ, ਕਿੱਦਾਂ ਫਰਕ ਪੈ ਜਾਊਗਾ? ਸਾਡੇ ਕੋਲ ਇੰਨਾ ਇੰਨੀਆਂ ਕੁਰਬਾਨੀਆਂ ਆ, ਸਿੰਘਾਂ ਨੇ ਇੰਨਾ ਖੂਨ ਡੋਲ੍ਹਿਆ, ਪੱਚੀ ਪੱਚੀ ਹਜ਼ਾਰ ਸਿੱਖ ਹਜ਼ਾਰ ਸਿੱਖ ਲਾਪਤਾ ਹੋਇਆ, ਪੰਜ ਹਜ਼ਾਰ ਦਾ ਕਤਲ ਹੋਇਆ, ਇੰਨਾ ਕਤਲੇਆਮ ਹੋਇਆ, ਇੰਨੀ ਕੁਰਬਾਨੀ ਕਰਨ ਦੀ ਪੁੱਛ ਤੇ ਇੰਨੀ ਛੇਤੀ ਸੌਂ ਗਏ ਕਿ ਸਾਨੂੰ ਹੁਣ ਕੋਈ ਨਵੇਂ ਬੰਦੇ ਆਣ ਕੇ ਜਗਾਉਣ।
ਆਹ ਨਵਾਂ ਹੀ ਇੱਕ ਕੰਮ ਸ਼ੁਰੂ ਹੋ ਗਿਆ ਜੀ। ਵਾਰਸ ਪੰਜਾਬ ਤੋਂ ਅੰਮ੍ਰਿਤਪਾਲ ਆ ਗਿਆ, ਦੁਬਈ ਤੋਂ ਅੰਮ੍ਰਿਤਪਾਲ ਆ ਗਿਆ, ਉਹਦੀ ਦਸਤਾਰਬੰਦੀ ਕਰਨੀ ਸ਼ੁਰੂ ਕਰਤੀ, ਤੀਰ ਦੇਣਾ ਸ਼ੁਰੂ ਕਰਤਾ। ਇੱਕ ਮੈਂ ਤੀਰ ਬਾਰੇ ਸਪਸ਼ਟ ਕਰਦਾ, ਉਹ ਸਵਾਲ ਵੀ ਆਪਣੇ ਨੂੰ ਕੀਤੇ ਜਾਂਦੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਦਾਦੂ ਦੇ ਮੱਟ ਨੂੰ ਤੀਰ ਝੁਕਾਇਆ ਸੀ ਤੇ ਭਾਈ ਦਇਆ ਸਿੰਘ ਨੇ ਉਦੋਂ ਪੁੱਛਿਆ ਸੀ ਵੀ ਇਹ ਕੀ, ਤੇ ਗੁਰੂ ਗੋਬਿੰਦ ਸਿੰਘ ਜੀ ਖੁਸ਼ ਹੋਏ ਸੀ। ਅੱਜ ਬੜੇ ਤੋਂ ਬੜਾ ਵੀ ਸਿੱਖ ਹੋਊ, ਉਹਨੂੰ ਸਿੱਖ ਸਵਾਲ ਕਰਨ ਲੱਗੇ ਪੁੱਛਣਗੇ ਨਹੀਂ। ਮੈਂ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਹਨੂੰ ਤੀਰ ਦਿੱਤਾ, ਕਿਉਂ ਤੀਰ ਦਿੱਤਾ, ਕੀ ਮਤਲਬ ਸੀ ਤੀਰ ਦੇਣ ਦਾ? ਇਹ ਤੀਰ ਸੰਤ ਗੁਰਬਚਨ ਸਿੰਘ ਜੀ ਨੇ ਨਹੀਂ ਫੜਿਆ, ਇਹ ਤੀਰ ਸੰਤ ਬਾਬਾ ਠਾਕਰ ਸਿੰਘ ਜੀ ਨੇ ਫੜਿਆ, ਇਹ ਤੀਰ ਫੜਿਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਔਰ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ। ਦੋਨਾਂ ਕੋਲ ਸੱਤ ਅੱਠ ਸਾਲ ਦਾ ਸਮਾਂ ਸੀ, ਜਿਹਦਾ ਤੀਰ ਚੱਲਦਾ ਜਨਮ ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਸਮੇਂ ਤੱਕ ਜੀਵਨ ਪੜ੍ਹ ਕੇ ਦੇਖੋ, ਉਹ ਤੀਰ ਵਾਂਗੂ ਚੱਲੇ। ਆਹ ਨਵਾਂ ਹੀ ਕੰਮ ਸ਼ੁਰੂ ਕਰਤਾ। ਔਰ ਉਹਦੇ ਕਹੀ ਦਸਤਾਰਬੰਦੀ ਕਰਨੀ ਆ, ਕਾਹਦੀ ਦਸਤਾਰਬੰਦੀ ਕਰਨੀ ਆ? ਭਾਈ ਅਮਰੀਕ ਸਿੰਘ ਦੀ ਦਸਤਾਰਬੰਦੀ ਹੋਈ ਸੀ, ਉਹ ਚੋਂ ਲੱਭਾ ਕੀ? ਖਲਾਰਾ ਪਾ ਕੇ ਰੱਖਦੇ, ਨਵਾਂ ਹੀ ਪੰਥ ਸ਼ੁਰੂ ਕਰਤਾ ਜੀ। ਆ ਗਿਆ ਜੀ, ਚੱਲ ਜਾਓ, ਚੁੱਕ ਲਓ ਜੀ, ਸੁਣ ਲਓ, ਜਾਗਰਤੀ ਲਿਆਤੀ ਆ, ਨਵੇਂ ਲੀਡਰ। ਪਹਿਲੀਆਂ ਕੁਰਬਾਨੀਆਂ ਬਹੀਆਂ ਹੋ ਗਈਆਂ ਸੀ। ਇਹ ਸਿਰਫ ਤੇ ਸਿਰਫ ਜਿਹੜਾ ਅਕਾਲ ਤਖਤ ਦੇ ਨਾਲ ਪੰਥ ਜੁੜ ਰਿਹਾ ਸੀ, ਉਹਦੇ ਨਾਲੋਂ ਤੋੜਨ ਦੀ ਵਿਧੀ ਸੀਗੀ। ਕਿੱਡੀ ਮਾੜੀ ਗੱਲ ਆ। ਦੂਸਰੀ, ਹੁਣ ਸਾਰਾ ਕੁਝ ਕਲੀਅਰ ਹੋ ਰਿਹਾ। ਮੈਂ ਇਹ ਆਏ ਨਹੀਂ ਅੱਜ ਬੋਲਣ ਲੱਗਾ, ਜਿੱਦਣ ਅੰਮ੍ਰਿਤਪਾਲ ਨੇ ਕਾਲ ਕੀਤੀ ਸੀ ਵੀ ਕੱਲ੍ਹ ਨੂੰ ਪੰਜ ਅਸੀਂ ਇਕੱਠੇ ਹੋਣਾ, ਸਾਰੇ ਇਕੱਠੇ ਹੋ ਕੇ ਥਾਣੇ ਤੇ ਜਾਣਾ, ਸਾਡੇ ਬੰਦੇ ਫੜ ਲਿਆ। ਦੇਖੋ ਕੋਈ ਮਾਮੂਲੀ ਜਿਹਾ ਝਗੜਾ ਸੀ, ਤੁਸੀਂ ਸਾਨੂੰ ਨਿਬੇੜ ਨਹੀਂ ਸਕੇ। ਇੱਦਾਂ ਦੇ ਮੈਂ ਵੀਹ ਝਗੜੇ ਜਰਮਨ 'ਚ ਨਿਬੇੜੇ ਆ। ਇੱਥੇ ਕਿੰਨੀਆਂ ਸਾਨੂੰ ਅਕਾਲ ਤਖਤ ਤੋਂ ਚਿੱਠੀਆਂ ਆਈਆਂ, ਅਸੀਂ ਵਿੱਚ ਇਨਵੋਲਵ ਹੋ ਕੇ ਜਿੱਥੇ ਗਏ ਉੱਦਾਂ ਹੀ ਸ਼ਾਂਤ ਕਰ ਦਿੱਤੇ ਕਿ ਅਸੀਂ ਮਾਮੂਲੀ ਜਿਹਾ ਝਗੜਾ ਨਿਬੇੜ ਨਹੀਂ ਸਕਦੇ। ਗੱਡਾ ਗੱਲਾਂ ਅਸੀਂ ਬੜੀਆਂ ਬੜੀਆਂ ਕਰਦੇ ਹਾਂ। ਉਦੋਂ ਭਾਈ ਭਾਈ ਜੋਗਾ ਸਿੰਘ ਨਾਲ ਮੇਰੀ ਗੱਲ ਹੋਈ ਸੀ, ਕਹਿੰਦੇ ਜੀ ਤੁਹਾਨੂੰ ਵੀਡੀਓ ਨਹੀਂ ਪਾਉਣੀ ਚਾਹੀਦੀ ਸੀ, ਤੁਹਾਡਾ ਸਤਿਕਾਰ ਬਹੁਤ ਹੈ। ਮੈਨੂੰ ਨਹੀਂ ਚਾਹੀਦਾ ਸਤਿਕਾਰ ਇੱਦਾਂ ਦਾ, ਮੈਨੂੰ ਪੁੱਛਣਾ ਚਾਹੁੰਦਾ। ਹੁਣ ਤੁਸੀਂ ਦੱਸੋ, ਹੁਣ ਤੁਸੀਂ ਦੱਸੋ ਆਹ ਜਿਹੜਾ ਮਾਹੌਲ ਚੱਲ ਰਿਹਾ, ਜਦੋਂ ਅਵਤਾਰ ਸਿੰਘ ਖੰਡੇ ਦੀ ਅਵਤਾਰ ਸਿੰਘ ਖੰਡਾ ਚੜ੍ਹਾਈ ਕਰਦਾ, ਉਹਦੀ ਮੌਤ ਹੁੰਦੀ ਆ, ਉਦੋਂ ਬਾਅਦ ਕਈਆਂ ਨੇ ਸਵਾਲ ਕੀਤੇ ਸੀ। ਉਹ 'ਚ ਸਿਮਰਨਜੀਤ ਸਿੰਘ ਮਾਨ ਨੇ ਵੀ ਕਿਹਾ ਸੀ ਵੀ ਇਹਨੂੰ ਪ੍ਰੋਵੀਜ਼ਨ ਦਿੱਤੀ ਗਈ ਆ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਉਹਨਾਂ ਨੇ ਵੀ, ਖਾਲਸਾ ਜੀ ਦੇ ਸਾਬਕਾ ਖਾਲਸਾ ਦੇ ਜਥੇਦਾਰ, ਉਹਨੇ ਵੀ ਕਿਹਾ ਸੀ ਵੀ ਇਹ ਜ਼ਹਿਰ ਦੇ ਕੇ ਮਾਰਿਆ। ਹੋਰ ਵੀ ਕਈਆਂ ਦੇ ਵਿਚਾਰ ਸੀ। ਅਵਤਾਰ ਸਿੰਘ ਖੰਡੇ ਦੀ ਇੱਕ ਵੀਡੀਓ ਬਾਹਰ ਨਿਕਲਦੀ ਆ, ਜਿਹਦੇ ਵਿੱਚ ਉਹਨੇ ਕਿਹਾ ਸੀ ਵੀ ਇਹ ਬੰਦੇ ਆਏ ਕਿੱਥੋਂ। ਉਹ ਵੀਡੀਓ ਇੱਕ ਪੁਲਿਸ ਅਫਸਰ ਨੇ ਆਪਣੀ ਫੇਸਬੁੱਕ ਤੇ ਸ਼ੇਅਰ ਕੀਤੀ ਸੀ। ਇਹ ਗੱਲ ਆ ਵੀ ਉਹ ਜਿਹੜੀ ਵੀਡੀਓ ਸੀ, ਉਹਦੀਆਂ ਗੱਲਾਂ ਸੀ, ਉਹ ਅਵਤਾਰ ਸਿੰਘ ਖੰਡੇ ਦੀ ਮੌਤ ਦਾ ਕਾਰਨ ਬਣਿਆ, ਪਰ ਸੁਣੀ ਸਾਰਿਆਂ ਨੇ, ਉਹ ਤੇ ਕਿਸੇ ਨੇ ਵਿਚਾਰ ਨਹੀਂ ਕੀਤੀ। ਕਿਉਂ ਕਿਉਂ ਨਹੀਂ ਵਿਚਾਰ ਕੀਤੀ? ਹੁਣ ਦੇਖੋ, ਅਵਤਾਰ ਸਿੰਘ ਖੰਡੇ ਦੀ ਮਾਤਾ ਦਾ ਇੱਕ ਵਾਰ ਬਿਆਨ ਆਇਆ, ਉਹਨੇ ਦੱਸਿਆ ਵੀ ਇਹਦੀ ਇਹਨੀ ਮਰਵਾਇਆ ਗਿਆ ਕਿ ਉਹ ਇੱਕ ਵਿਧਵਾ ਐਡੇ ਸ਼ਹੀਦ ਪਰਿਵਾਰ ਦੀ ਸਿੰਘਣੀ ਆ, ਕੀ ਉਹਦੇ ਮਨ ਤੇ ਬੀਤਦੀ ਹੋਊ, ਕਿਉਂ ਹੋਇਆ, ਕਿਉਂ ਸ਼ੱਕ ਦੇ ਅਧੀਨ ਹੋਇਆ? ਕਹਿੰਦਾ ਮੋਟਾ ਨਾਮ ਧਰਾ ਕੇ ਗਲ ਉਗਣ ਭਾਰਾ। ਬੜੇ ਬੜੇ ਤੁਸੀਂ ਨਾਰ ਖਾ ਲੈਣੇ, ਬੜੇ ਬੜੀਆਂ ਤੁਸੀਂ ਗੱਲਾਂ ਕਰ ਲੈਣੀਆਂ, ਇਹ ਠੀਕ ਆ? ਕਿਉਂ ਇਹ ਕਾਰਵਾਈ ਹੋਈ ਆ? ਬਿਨਾਂ ਹੀ ਗੱਲੋਂ ਤੁਸੀਂ ਆ ਇੰਨਾ ਹੂਆ ਮਚਾ ਕੇ ਤੁਸੀਂ ਕੌਮ ਨੂੰ ਦਿੱਤਾ ਕੀ? ਖਲਾਰਾ ਹੀ ਪਾਇਆ ਨਾ। ਹੁਣ ਦੱਸੋ ਕੀ ਕਿੱਦਾਂ ਰੌਲਾ ਰੱਪਾ ਕੋਈ ਕੁਛ ਕਰਿਆ, ਇੱਕ ਰਾਗੀਆਂ ਨੇ ਕੰਮ ਫੜ ਲਿਆ, ਉਹ ਗਾਉਣਾ ਸ਼ੁਰੂ ਕਰ ਦਿੱਤਾ। ਅੱਜ ਤੱਕ ਕਦੀ ਹੋਇਆ? ਇੱਥੇ ਤੁਹਾਡਾ ਕਬਜ਼ਾ ਤੁਸੀਂ ਖਾਈ ਜਾਂਦੇ ਆ, ਸ਼੍ਰੋਮਣੀ ਕਮੇਟੀ ਦੇ ਜਿੱਥੇ ਕਬਜ਼ੇ ਉੱਥੇ ਬਾਦਲ ਹੁਣੀ ਕਮਾਉਣਾ ਸ਼ੁਰੂ ਕਰ ਦੇਣਗੇ। ਕੋਈ ਸੋਚੋ, ਕੋਈ ਸਮਝੋ, ਕੋਈ ਅਕਲ ਤੋਂ ਥੋੜਾ ਬਹੁਤਾ ਕੰਮ ਲੈ ਲਓ। ਬਿਨਾਂ ਹੀ ਗੱਲੋਂ ਕਿਸੇ ਨੂੰ ਚੱਕੀ ਜਾਂਦੇ ਆ, ਚੱਕੀ ਜਾਂਦੇ ਆ। ਜਾਗਰਤੀ ਆ ਗਈ, ਕਾਹਦੀ ਜਾਗਰਤੀ ਆ ਗਈ? ਜਾਗਰਤੀ ਸਵਾਦ ਹੀ ਖੇਡ ਆਈ। ਜਾ ਕੇ ਦੇਖੋ, ਸ਼ਰੇਆਮ ਸੂਰੀ ਮਾਰਿਆ, ਕਿੰਨਿਆਂ ਤੇ ਐਨਐਸਏ ਲੱਗੀ? ਨਿਹੰਗਾਂ ਨੇ ਪੂਰੀ ਦਿਹਾੜੀ ਬੇਅਦਬੀ ਵਾਲਾ ਬੰਦਾ ਟੰਗ ਕੇ ਰੱਖਿਆ, ਕਿੰਨਿਆਂ ਤੇ ਐਨਐਸਏ ਲੱਗੀ? ਸ਼੍ਰੋਮਣੀ ਕਮੇਟੀ ਨੇ ਸ਼ਰੇਆਮ ਬੰਦਾ ਵੱਢਿਆ, ਨਡਾਲੇ ਵਿੱਚ ਵੱਢਿਆ, ਕਿੰਨੇ ਬੇਅਦਬੀ ਵਾਲੇ ਮਾਰੇ, ਕਦੀ ਲੱਗੀ ਐਨਐਸਏ? ਪਰ ਇਹ ਹੋਇਆ ਕੀ? ਉਹ ਦੇਖਿਆ ਵੀ ਸਿੱਖਾਂ ਦਾ ਤਾਂ ਹੁਣ ਬੋਲਬਾਲਾ ਹੋਣ ਲੱਗਾ। ਜਾਣ ਬੁੱਝ ਕੇ ਇਹ ਮਿਥੀ ਹੋਈ ਸਾਜ਼ਿਸ਼ ਦੇ ਨਾਲ ਜਾ ਕੇ ਉੱਥੇ ਚੜ੍ਹਾਈ ਕਰਕੇ ਰੌਲਾ ਰੱਪਾ ਪਾਤਾ। ਪੱਚੀ ਤੋਂ ਤੀਹ ਲੱਖ ਇਹ ਰੌਲੇ ਰੱਪੇ ਵਿੱਚ ਸ਼੍ਰੋਮਣੀ ਕਮੇਟੀ ਦਾ ਖਰਚਾ ਆਇਆ। ਜਾ ਕੇ ਉਹਨੂੰ ਪੁੱਛ ਕੇ ਦੇਖੋ, ਉਹ ਤੁਸੀਂ ਕਿੰਨੇ ਕੁ ਸਿਆਣੇ ਲੀਡਰ ਆ ਤੁਸੀਂ, ਬਿਨਾਂ ਗੱਲੋਂ ਚੱਕੀ ਜਾਂਦੇ ਚੱਕੀ ਜਾਂਦੇ। ਇੰਨੀਆਂ ਕੁਰਬਾਨੀਆਂ ਹੋਈਆਂ, ਇੰਨਾ ਖੂਨ ਡੁੱਲਿਆ, ਸਾਨੂੰ ਲੋੜ ਨਹੀਂ ਇਹ ਤਾਂ ਡੁਪਲੀਕੇਟ ਸੰਤਾਂ ਦੀ। ਜਾ ਕੇ ਜੋ ਜਿਹੜਾ ਆਉਂਦਾ ਜੋ ਆਇਆ ਬੋਲੀ ਜਾਂਦਾ। ਦੇਖੋ ਸੰਘਰਸ਼ ਚੱਲਿਆ, ਸੰਘਰਸ਼ ਦੇ ਵਿੱਚ ਸਿੰਘਾਂ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਅਸੀਂ ਕਿਸੇ ਤੇ ਚੜ੍ਹਾਈ ਨਹੀਂ ਕੀਤੀ। ਅਠੱਤਰ ਦੇ ਵਿੱਚ ਸਾਡੇ ਤੇ ਚੜ੍ਹਾਈ ਕੀਤੀ, ਕਾਬਲ ਸਿੰਘ ਰਣਜੀਤ ਸਿੰਘ ਨੇ ਹੋਰ ਬੇਅੰਤ ਸਿੰਘਾਂ ਨਾਲ ਰਲ ਕੇ ਉਹ ਤੋਂ ਜਵਾਬ ਦਿੱਤਾ, ਅਟੈਕ ਕੀਤਾ। ਵਿਦਿਆ ਨੇ ਇੰਦਰਾ ਨੇ ਆਰਡਰ ਕੀਤੇ, ਦੋਨਾਂ ਨੂੰ ਸੁੱਖਾ ਜਿੰਦਾ ਪੈਂਟੇ ਹੁਣੀ ਜਵਾਬ ਦਿੱਤੇ। ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ ਹੁਣਾਂ ਦਾ ਕੁਰਬਾਨੀ ਆ ਕੇ ਸਾਡਾ ਸੀਸ ਝੁਕਦਾ। ਬੇਅੰਤੇ ਨੇ ਸ਼ਰੇਆਮ ਕਤਲੇਆਮ ਕੀਤਾ। ਦਿਲਾਵਰ ਸਿੰਘ ਰਾਜੋਆਣਾ, ਹਵਾਰਾ, ਭਵਰਾ, ਤਾਰਾ, ਸੱਤ ਸਿੰਘ ਅੱਜ ਵੀ ਜੇਲ੍ਹ ਵਿੱਚ ਆ। ਹੋਰ ਬੇਅੰਤ ਸਿੰਘ, ਬਾਬਾ ਮਾਨੋ ਚਾਹਲ ਹੋਣਾਂ ਦੀ ਕੁਰਬਾਨੀ, ਕੁਲਦੀਪ ਸਿੰਘ ਮੁੱਛਲ ਹੋਣਾਂ ਦੀ, ਤੁਸੀਂ ਡੱਲੇਵਾਲ ਵਾਲਾ ਲਵ ਲਵ ਸਿੰਘ ਡੱਲੇਵਾਲ ਵੀਡੀਓ ਪਾਉਂਦਾ, ਤੁਸੀਂ ਇਤਿਹਾਸ ਸੁਣ ਕੇ ਦੇਖੋ ਕਿੱਦਾਂ ਦੀਆਂ ਕੁਰਬਾਨੀਆਂ ਭਰਿਆ ਇਤਿਹਾਸ ਆ। ਤੁਸੀਂ ਕਿੱਦਾਂ ਉਹਨੂੰ ਰੋਲਣ ਡਏ ਵਾ, ਕਿੱਦਾਂ ਤੁਸੀਂ ਆ ਰੌਲੇ ਰੱਪੇ ਦੇ ਵਿੱਚ ਸਾਰੀ ਖੇਡ ਆ ਕੇ ਰੱਖਤੀ। ਮੈਂ ਪੁੱਛਣਾ ਚਾਹੁੰਦਾ, ਅਸੀਂ ਗੱਲਾਂ ਕਰਦੇ ਹਾਂ ਸੰਨ ਸੰਤਾਲੀ ਵਿੱਚ ਲੀਡਰ ਸਹੀ ਫੈਸਲਾ ਨਹੀਂ ਲੈ ਸਕੇ, ਕਿ ਹੁਣ ਸਾਡੇ ਕੋਲ ਅਸੀਂ ਸਹੀ ਫੈਸਲਾ ਲੈ ਸਕਦੇ ਹਾਂ? ਕਿੰਨੀ ਬਰਬਾਦੀ ਹੋ ਰਹੀ ਆ, ਕਿੰਨੇ ਆ ਚਾਲੀ ਸਾਲ ਆ ਰਹੇ ਆ, ਸਾਡੇ ਕੀ ਆਰਗੇਨਾਈਜ਼ਰ ਆ? ਜਾਵਾਂਗੇ ਉੱਥੇ ਸਟੇਜਾਂ ਤੇ ਬੋਲ ਕੇ ਘਰ ਨੂੰ ਆ ਜਾਵਾਂਗੇ, ਬਸ ਇਹ ਇਹੀ ਸਾਡੀ ਆਰਗੇਨਾਈਜ਼ਰ। ਕਿੰਨੇ ਸਾਲ ਲੰਘੇ? ਪੰਜਾਹ ਸਾਲ ਮਨਾ ਰਹੇ ਹੋ, ਫਿਰ ਸੱਠ ਸਾਲ, ਫਿਰ ਸੌ ਸਾਲ ਮਨਾ ਰਹੇ ਹੋ, ਇਹਦੇ ਇੰਨੇ ਤੱਕ ਸੀਮਤ ਰਵਾਂਗੇ? ਤੁਸੀਂ ਸੋਚੋ, ਸਮਝੋ, ਵਿਚਾਰੋ, ਸਾਡੀ ਪੋਜੀਸ਼ਨ ਕੀ ਆ, ਸਾਨੂੰ ਕਰਨਾ ਕੀ ਚਾਹੀਦਾ। ਬਿਨਾਂ ਇਹ ਗੱਲ ਮੈਂ ਚਾਲੀ ਸਾਲ ਤੋਂ ਦੇਖਦਾ, ਇੱਕ ਦੂਜੇ ਨਾਲ ਲੜਾਈਆਂ ਝਗੜੇ, ਵਾਦ ਵਿਵਾਦ, ਇੱਕ ਦੂਜੇ ਦੇ ਖਿਲਾਫ ਬੋਲੀ ਚਲਾਈ ਜਾਂਦੇ ਆ ਜੀ, ਇਹ ਫਲਾਣੇ ਆ, ਚਮਕੀਨੇ ਆ। ਸਾਡੀ ਆਪਣੀ ਏਕਤਾ ਹੀ ਹੈ ਨਹੀਂ ਕੋਈ ਕਿਸੇ ਨਾਲ ਮਿਲ ਕੇ ਚੱਲਣ ਨੂੰ। ਬੜੇ ਬੜੇ ਜਿਹੜੇ ਖਾੜਕੂ ਆਪਣੇ ਆਪ ਨੂੰ ਗੱਲਾਂ ਕਰਦੇ ਸੀ, ਉਹ ਤਾਂ ਖੁੱਲੇ ਤੌਰ ਤੇ ਫਿਰ ਰਿਹਾ ਪੰਜਾਬ ਵਿੱਚ ਜਾ ਕੇ। ਆ ਜੱਗੀ ਜੌਹਲ ਵਰਗੇ ਅੱਜ ਵੀ ਜੇਲ੍ਹ ਵਿੱਚ ਆ। ਬੇਅੰਤ ਜਿਹੜੇ ਜਿਨ੍ਹਾਂ ਨੇ ਸਿਰਫ ਲਿਟਰੇਚਰ ਹੀ ਵੰਡਿਆ, ਉਹਨਾਂ ਨੂੰ ਪੱਚੀ ਪੱਚੀ ਸਾਲ ਦੀ ਹੋਈ ਸਜ਼ਾ ਹੋ ਗਈ ਆ। ਕਹਿਣ ਤੋਂ ਭਾਵ ਮੈਂ ਇੱਕ ਪੁੱਛਣਾ ਚਾਹੁੰਦਾ ਵੀ ਆਹ ਜਿਹੜਾ ਤੁਸੀਂ ਦੌਰ ਚੱਲ ਚਲਾ ਰਹੇ ਆ, ਜਿਹੜਾ ਸਿਸਟਮ ਚਲਾ ਰਹੇ ਆ, ਪਹਿਲਾਂ ਆਪਣਾ ਸਰਬੱਤ ਖਾਲਸਾ ਕਰਕੇ ਬਰਗਾੜੀ ਵਿੱਚ ਮੋਰਚਾ ਲਾ ਕੇ ਸਿੱਖਾਂ ਦਾ ਜਜ਼ਬਾਤਾਂ ਦਾ ਜਜ਼ਬਾਤਾਂ ਦਾ ਕਤਲ ਕੀਤਾ। ਹੁਣ ਆਹ ਜਿਹੜਾ ਕਿੰਨੀ ਦੁਨੀਆ ਸੀ ਜਿਹੜੀ ਇਹ ਆ ਆ ਅੰਮ੍ਰਿਤਪਾਲ ਨਾਲ ਜੁੜੀ ਸੀ, ਉਹ ਕੀ ਸੋਚੂਗੀ, ਨਿਕਲਿਆ ਕੀ? ਕਿਉਂ ਤੁਸੀਂ ਬਿਨਾਂ ਗੱਲਾਂ ਨੂੰ ਦੇਖੋ ਰਾਤੋਂ ਰਾਤ ਰਾਤੋਂ ਰਾਤ ਰਾਤ ਨੂੰ ਅੰਮ੍ਰਿਤ ਛਕ ਕੇ ਸਵੇਰੇ ਕਿਰਪਾਨ ਪਾ ਕੇ ਤਾਂ ਦਸਤਾਰਬੰਦੀ ਕਰਕੇ ਸੰਤ ਨਹੀਂ ਬਣਿਆ ਜਾਂਦਾ ਹੁੰਦਾ। ਇਹ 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 ਜਿਹੜਾ ਤੁਸੀਂ ਕੰਮ ਹਊਆ ਬਣਾਇਆ, ਜਣਾ ਕਣਾ ਚੱਕੀ ਜਾਂਦੇ ਬਾਹਰਲੇ ਸਟੇਟ ਕਈਆਂ ਨੇ ਉਹਨੂੰ ਗੁਰੂ ਗੋਬਿੰਦ ਸਿੰਘ ਦੇ ਨਾਲ ਹੀ ਚੱਕ ਕੇ ਜੋੜ ਦਿੱਤਾ। ਅਕਲ ਹੀ ਹੈ ਨਹੀਂ ਸਾਨੂੰ। ਪਿੱਛੇ ਮੂਸੇ ਵਾਲਾ ਮਰ ਗਿਆ, ਹਰਪਾਲ ਸਿੰਘ ਅੱਜ ਕੱਲ੍ਹ ਯੂਰਪ 'ਚ ਪ੍ਰਚਾਰ ਕਰਦਾ, ਉਹਨੂੰ ਸਾਹਿਬਜ਼ਾਦਿਆਂ ਨਾਲ ਜੋੜ ਕੇ ਰੱਖਤਾ, ਦੀਪ ਸਿੱਧੂ ਨੂੰ ਭਿੰਡਰਾਂ ਵਾਲਿਆਂ ਨਾਲ ਜੋੜ ਕੇ ਰੱਖ ਦਿੱਤਾ। ਇੰਨੀ ਕੁ ਅਸੀਂ ਅਕਲ ਦੇ ਮਾਲਕ ਆ। ਇਹ ਅਸੀਂ ਕੰਮ ਸਹੀ ਕਰ ਰਹੇ ਹਾਂ ਕੀ ਅਸੀਂ ਜਨਰੇਸ਼ਨ ਨੂੰ ਸੇਧ ਦੇ ਰਹੇ ਹਾਂ? ਜਿਹੜੀ ਜਾਗਰਤੀ ਦੀ ਗੱਲ ਆ, ਹਜ਼ਾਰਾਂ ਸਿੰਘ ਇੱਥੇ ਨੌਜਵਾਨ ਬੱਚੇ ਬਾਣਿਆਂ ਵਿੱਚ, ਬਾਣੀ ਵਿੱਚ ਪਾਠੀ ਤਿਆਰ ਬਰ ਤਿਆਰ ਵਿਚਰ ਰਹੇ ਆ, ਕਿ ਉਹਨਾਂ ਨੂੰ ਅੰਮ੍ਰਿਤਪਾਲ ਜਗਾਉਂਦਾ? ਹੁਣ ਮੈਂ ਆਪਣੇ ਬਾਰੇ ਦੱਸ ਦਿੰਦਾ, ਤਿੰਨ ਮਹੀਨੇ ਹੋ ਗਏ ਸਾਨੂੰ, ਪਤਾ ਨਹੀਂ ਕਿੰਨੇ ਕੁ ਗੁਰਦੁਆਰਿਆਂ ਵਿੱਚ ਕਿੰਨੇ ਅਗਨੇ ਪੰਜਾਹ ਸੱਠ ਸੱਤਰ ਦਸ ਵੀਹ ਅੰਮ੍ਰਿਤ ਛਕਾ ਹਾਲ ਭਰੇ ਪਏ ਸੀ, ਅੰਮ੍ਰਿਤ ਛਕਾਇਆ ਸੀ। ਇਹ ਤਾਂ ਸਾਡਾ ਸੀ, ਹੋਰ ਕਿੰਨੇ ਜਥਿਆਂ ਨੇ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ, ਹੋਰ ਛੋਟੇ ਕਿੰਨੀ ਦੁਨੀਆ ਅੰਮ੍ਰਿਤ ਛਕਦੀ ਆ। ਇੱਕ ਅੰਮ੍ਰਿਤ ਨੂੰ ਹੀ ਅਸੀਂ ਹਊਆ ਬਣਾ ਕੇ ਰੱਖਤਾ। ਪਹਿਲਾਂ ਇਹ ਢੱਡਰੀਆਂ ਨੇ ਹਊਆ ਬਣਾਇਆ ਸੀ, ਪਹਿਲਾਂ ਢੱਡਰੀਆਂ ਨੇ ਪੰਜ ਸੱਤ ਦਸ ਸਾਲ ਇਹ ਖਲਾਰਾ ਪਾ ਛੱਡਿਆ, ਉਹ ਹਜੇ ਖਲਾਰਾ ਠੰਡਾ ਨਹੀਂ ਹੋਇਆ, ਅਸੀਂ ਇੱਕ ਹੋਰ ਸ਼ੁਰੂ ਕਰਤਾ। ਗੁਰੂ ਪਿਆਰਿਓ, ਆਹ ਜਿਹੜਾ ਤੁਸੀਂ ਕੰਮ ਕਰਦੇ ਆ, ਦੇਖੋ ਹੁਣ ਕਿੱਧਰ ਨੂੰ ਲੋਕੀ ਜਾਣੇ, ਕਿੱਦਾਂ ਬਾਅਦ ਬਾਅਦ ਚ ਛਿੜਿਆ। ਅਣਜਾਣ ਬੰਦਿਆਂ ਨੂੰ ਤੁਸੀਂ ਇੱਕ ਬਣਾਈ ਜਾਂਦੇ। ਇੱਕ ਧਰਮੀ ਫੌਜੀ ਸੀ, ਉਹਨੇ ਵੀਡੀਓ ਪਾਈ ਸੀ, ਕਹਿੰਦਾ ਤੁਸੀਂ ਤਿੰਨ ਕਰੋੜ ਸਿੱਖ ਦੀ ਬਾਗਡੋਰ ਇੱਕ ਅਣਜਾਣ ਬੰਦੇ ਨੂੰ ਫੜਾ ਸਕ ਫੜਾ ਰਹੇ ਆ ਕਿ ਉਹ ਚਲਾ ਲੂਗਾ? ਇੱਕ ਗੁਰਦੁਆਰੇ 'ਚ ਗ੍ਰੰਥੀ ਲਾਉਣਾ ਹੁੰਦਾ, ਉਹਨੂੰ ਸੌ ਕੁਐਸਚਨ ਪੁੱਛੀਦੇ ਆ, ਹੁਕਮਨਾਮਾ ਲੈਣਾ ਉਹਦਾ, ਅਰਦਾਸ ਕਰਨੀ ਆਉਂਦੀ ਆ, ਤੇ ਤੁਸੀਂ ਇੱਕ ਬਿਨਾਂ ਹੀ ਗੱਲੋਂ ਦਸਤਾਰਬੰਦੀ ਕਰਕੇ ਹਊਆ ਬਣਾ ਕੇ ਜੀ ਅੰਮ੍ਰਿਤਪਾਲ ਆ ਗਿਆ ਜੀ, ਤੇ ਵੀਰ ਕੱਢੂਗਾ ਜੀ, ਫਲਾਨਾ ਕਰੂਗਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਹੁਣ ਦੌਰ ਕਿਹੜਾ ਚੱਲ ਰਿਹਾ? ਹੁਣ ਆਹ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਕੌਣ ਜ਼ਿੰਮੇਵਾਰ ਆ? ਚਲੋ ਇਹਦਾ ਫਾਇਦਾ ਜਾਂ ਨੁਕਸਾਨ ਹੋਣਾ, ਐਮਪੀ ਬਣ ਜੂ ਠੀਕ ਆ, ਪਰ ਜਿਹੜਾ ਸੰਗਤਾਂ ਵਿੱਚ ਬਾਦ ਬਾਦ ਖੜਿਆ, ਇਹਦਾ ਕੌਣ ਜ਼ਿੰਮੇਵਾਰ ਆ? ਅਸੀਂ ਤੀਹ ਪੈਂਤੀ ਸਾਲ ਤੋਂ ਵਿਚਰ ਰਹੇ ਹਾਂ, ਦੱਸੋ ਕਿ ਸਾਡਾ ਬਾਦ ਬਾਦ ਚੱਲਦਾ ਹੋਵੇ? ਜਦ ਬਾਦ ਬਾਦ ਵਾਲਾ ਕੰਮ ਹੀ ਨਹੀਂ ਕਰਨਾ ਕੋਈ, ਜਿੱਥੇ ਬਾਦ ਬਾਦ ਨੂੰ ਨਿਬੇੜ ਕੇ ਤੁਰੋ। ਹਮੇਸ਼ਾ ਰੌਲਾ ਰੱਪੇ ਵਾਲਾ ਪੰਥ, ਅਸੀਂ ਫੈਸਲਾ ਲੈ ਲਿਆ ਵੀ ਪੰਥ ਵਿੱਚ ਰੌਲਾ ਰੱਪਾ ਪਾਈ ਰੱਖਣਾ, ਟਿਕ ਕੇ ਇਕੱਠੇ ਹੋ ਕੇ ਬਹਿਣ ਹੀ ਨਹੀਂ ਦੇਣਾ। ਜੇ ਜੇ ਇਹ ਅੰਮ੍ਰਿਤਪਾਲ ਦਾ ਰੌਲਾ ਰੱਪਾ ਨਾ ਹੁੰਦਾ, ਅੱਜ ਕੌਮ ਇਕੱਠੀ ਹੋ ਸਕਦੀ ਸੀ। ਅਸੀਂ ਵੀ ਉਪਰਾਲੇ ਕਰ ਰਹੇ ਸੀ ਵੀ ਘੱਲੂਘਾਰਾ ਦਿਵਸ ਦੇ ਉੱਤੇ ਅਕਾਲ ਤਖਤ ਦੇ ਉੱਤੇ ਇਕੱਠੇ ਹੋ ਗਏ, ਕੋਈ ਸਾਂਝਾ ਪ੍ਰੋਗਰਾਮ ਲਿਖਿਆ ਜਾਵੇ। ਉੱਥੇ ਅਸੀਂ ਰੌਲਾ ਪਾ ਕੇ ਬਹਿ ਜਾਂਦੇ ਜੀ, ਬਾਦਲ ਆ ਗਿਆ, ਹੁਣ ਜਿਹਦੀ ਸਰਕਾਰ ਆ, ਜੇ ਉਹ ਆਜੂ ਵਿੱਚ, ਨਹੀਂ ਤਾਂ ਹੁਣ ਆਮ ਆਦਮੀ ਪਾਰਟੀ ਆ ਗਈ ਤਾਂ ਕਾਂਗਰਸ, ਤੁਹਾਡੀ ਤਾਂ ਸਰਕਾਰ ਕੋਈ ਬਣਨੀ ਨਹੀਂ, ਤੁਸੀਂ ਇਕੱਠੇ ਚ ਬਹੁਤ ਜਾਣੇ ਆ। ਆ ਪਿੱਛੇ ਸ਼੍ਰੋਮਣੀ ਕਮੇਟੀ ਦੇ ਚੋਣਾਂ ਵਾਸਤੇ ਇਹਨਾਂ ਨੂੰ ਕਿਹਾ ਸੀ ਇਕੱਠੇ ਹੋ ਜਾਓ, ਉਹ ਕਹਿੰਦਾ ਜੀ ਮੈਂ ਉਹਨਾਂ ਨਹੀਂ ਲੜਨਾ। ਅੱਜ ਤੋਂ ਦੋ ਹਜ਼ਾਰ ਚਾਰ ਦੀਆਂ ਚੋਣਾਂ ਲਾ ਲਓ, ਤੋਂ ਪਹਿਲੀਆਂ ਚੋਣਾਂ ਮੈਂ ਗੁਰਮੁਖ ਪਿਆਰਿਆਂ ਤੋਂ ਸੁਣਿਆ, ਅਸੀਂ ਨਹੀਂ ਜੀ ਅਸੀਂ ਤੁਹਾਡੇ ਨਾਲ ਲੜਨਾ, ਅਸੀਂ ਉਹਨਾਂ ਨਾਲ ਲੜਨਾ। ਫਿਰ ਨਹੀਂ ਲੜਨਾ ਤਾਂ ਇਕੱਲੇ ਇਕੱਲੇ ਛਿੱਤਰ ਖਾਈ ਜਾਓ। ਗੁਰੂ ਪਿਆਰਿਓ, ਸੋਚੋ ਸਮਝੋ, ਇੰਨੀਆਂ ਕੁਰਬਾਨੀਆਂ ਹੋਈਆਂ, ਇੰਨੀਆਂ ਕੁਰਬਾਨੀਆਂ ਤੋਂ ਹੁਣ ਸਾਨੂੰ ਕੀ ਗੱਲ, ਅਸੀਂ ਇਹਨਾਂ ਨੌਜਵਾਨਾਂ ਨੂੰ ਜਗਾਉਣ ਵਾਸਤੇ ਹੋਰ ਕੁਰਬਾਨੀਆਂ ਕਰੀਏ? ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਸਿੰਘਾਂ ਨੇ ਕਿੱਦਾਂ ਕੁਰਬਾਨੀਆਂ ਕੀਤੀਆਂ, ਕਿੰਨੇ ਤਸੀਹੇ ਝੱਲੇ, ਕਿੰਨਾ ਦੁੱਖ ਝੱਲਿਆ। ਇੱਕ ਮੈਂ ਤੁਹਾਨੂੰ ਸ਼ਹੀਦ ਸਿੰਘ ਦੀ ਵਾਰਤਾ ਸੁਣਾਉਣਾ ਜੋ ਸਾਡੇ ਬੀਤੀ ਆ। ਗੁਰਦੇਵ ਸਿੰਘ ਦੇਬੂ ਸਾਡੇ ਸਹੁਰਿਆਂ ਦੇ ਘਰ ਆਇਆ ਸੀ ਰਾਤ ਨੂੰ ਗਿਆਰਾਂ ਕੁ ਵਜੇ। ਉਹਨੇ ਚਾਹ ਮੰਗੀ, ਕਿਉਂ ਉਦੋਂ ਘਰਾਂ 'ਚ ਦੁੱਧ ਨਹੀਂ ਹੁੰਦਾ ਸੀ, ਫਰਿੱਜਾਂ ਨਹੀਂ ਹੁੰਦੀਆਂ ਸੀ, ਤੇ ਪੂਰਾ ਅਸਲਾ ਸੀ ਕੋਲ ਉਹਦੇ। ਗਿਆਰਾਂ ਬਾਰਾਂ ਵਜੇ ਆਇਆ, ਮੀਂਹ ਪੈਂਦਾ ਸੀ, ਉਹਨੂੰ ਬਿਨਾਂ ਦੁੱਧ ਤੋਂ ਚਾਹ ਪੀਤੀ, ਕਹਿੰਦੇ ਖੂੰਜੇ ਬਹਿ ਗਿਆ। ਮੀਂਹ ਪੈਂਦਾ, ਪਤਾ ਨਹੀਂ ਕਦੋਂ ਉੱਠ ਕੇ ਚਲ ਗਿਆ ਉਹ। ਇਦਾਂ ਦੀਆਂ ਕੁਰਬਾਨੀਆਂ ਕੀਤੀਆਂ। ਸੁਣੋ ਬਾਬਾ ਮਾਨਵ ਚਾਹਲ ਦਾ ਇਤਿਹਾਸ। ਗੁਰੂ ਪਿਆਰਿਓ, ਕਿਉਂ ਤੁਸੀਂ ਉਹ ਡੁਪਲੀਕੇਟ ਲਿਆ ਲਿਆ ਕੇ ਮੋਹਰੇ ਬਣਾ ਕੇ ਆਪਣੀਆਂ ਚੌਧਰਾਂ ਖਾਤਰ ਆਪਣੇ ਸਟੇਜਾਂ ਤੇ ਬੋਲਣ ਵਾਸਤੇ ਕਿਉਂ ਡਰਾਮੇ ਕਰ ਰਹੇ ਆ? ਡਰਾਮੇ ਬੰਦ ਕਰੋ, ਇਕੱਠੇ ਹੋਵੋ, ਕੋਈ ਚੰਗਾ ਪ੍ਰੋਗਰਾਮ ਲਿਖੋ। ਆ ਜਿਹੜੇ ਨਿੱਕੇ ਨਿੱਕੇ ਨਾ ਸ਼ੋਸ਼ੇ ਜਿਹੇ ਛੱਡ ਕੇ ਕਦੀ ਉਹਦੇ ਮਗਰ ਤੁਰ ਪੈਂਦਾ, ਕੋਈ ਉਹਦੇ ਮਗਰ ਤੁਰ ਪੈਂਦਾ, ਇਹਨੂੰ ਬੰਦ ਕਰੋ। ਅਕਾਲ ਤਖਤ ਤੇ ਇਕੱਠੇ ਹੋਵੋ, ਇਕੱਠੇ ਹੋ ਕੇ ਸਾਂਝਾ ਪ੍ਰੋਗਰਾਮ ਲਿਖੋ। ਸੰਤ ਜਰਨੈਲ ਸਿੰਘ ਦੀ ਤੁਸੀਂ ਸੋਚ ਨੂੰ ਗਾਂਹ ਤੋਰਦੇ ਆ। ਸੰਤ ਜਰਨੈਲ ਸਿੰਘ ਜੀ ਨੇ ਕਾਂਗਰਸ ਵੀ ਨਾਲ ਲਾਇਆ ਸੀ, ਕਾਂਗਰਸੀ ਵੀ ਨਾਲ ਸੀ, ਅਕਾਲੀ ਵੀ ਨਾਲ ਸੀ, ਕਾਮਰੇਡ ਸਾਰੇ ਨਾਲ ਸੀ। ਇਹ ਜਿੰਨਾ ਚਿਰ ਤੁਸੀਂ ਅਕਾਲ ਤਖਤ ਤੇ ਇਕੱਠੇ ਨਹੀਂ ਨਾ ਹੁੰਦੇ, ਉੱਥੇ ਅੱਜ ਇਕੱਠੇ ਹੋ ਜਾਓ, ਉੱਥੇ ਦਸਾਂ ਸਾਲਾਂ ਨੂੰ ਇਕੱਠੇ ਹੋ ਜਾਓ, ਓਨਾ ਚਿਰ ਤੁਹਾਡੀ ਕੋਈ ਗੱਲ ਨਹੀਂ ਹੋਣੀ। ਹਾਂ, ਇਕੱਲੇ ਇਕੱਲੇ ਤੁਰਨ ਤੇ ਇੱਕ ਗੱਲ ਹੈਗੀ ਆ, ਲੀਡਰੀਆਂ ਸਾਡੀਆਂ ਚਮਕੀ ਜਾਂਦੀਆਂ, ਕੋਈ ਟਵੰਟੀ ਟਵੰਟੀ ਦਾ ਰੌਲਾ ਪਾਈ ਜਾਂਦਾ, ਕੋਈ ਆਪਣੇ ਤੌਰ ਤੇ ਆਪਣੀ ਜਥੇਬੰਦੀ ਨੂੰ ਤਾਂ ਚੱਕੀ ਜਾਂਦਾ। ਆਪਣੇ ਆਪਣੇ ਨਾ ਇਹ ਕਹਿੰਦੇ ਮੂਲ ਲਾਗੇ ਤਿਨੀ ਸੁਖ ਪਾਇਆ, ਡਾਲੀ ਲਾਗੇ ਜਨਮ ਗਵਾਇਆ। ਮੂਲ ਨਾਲ ਜੁੜੋ, ਅਕਾਲ ਤਖਤ ਸਾਹਿਬ ਨਾਲ ਜੁੜੋ ਤੇ ਆਪਣੀ ਜਿਹੜੀ ਆ ਕੌਮ ਦੀ ਤਾਂ ਹੀ ਚੜ੍ਹਦੀ ਕਲਾ ਹੋਣੀ। ਇਹ ਚੀਜ਼ ਸਾਡਾ ਭਲਾ ਆ। ਇੰਨੀਆਂ ਕੁ ਬੇਨਤੀਆਂ, ਇਹ AwazeQaumTv ਤੇ ਸ਼ੇਅਰ ਹੋਣੀ ਆ, ਉਹਨੇ ਰਿਕਾਰਡ ਕੀਤੀ ਆ। ਕਿਸੇ ਨੂੰ ਕੋਈ ਇਹਨਾਂ ਤੇ ਵਿਚਾਰਾਂ ਤੇ ਸ਼ੱਕ ਹੋਵੇ ਨਾ, ਉਹਨਾਂ ਨੂੰ ਫੋਨ ਨਾ ਕਰਿਓ, ਸਿੱਧਾ ਸਾਨੂੰ ਫੋਨ ਕਰਕੇ ਸਾਡੇ ਨਾਲ ਕੰਟੈਕਟ ਕਰ ਲਿਓ। ਆ ਪਿੱਛੇ ਜਾ ਕੇ ਵੀਡੀਓ ਪਾਈ ਤਾਂ ਭਾਈ ਰਘਵੀਰ ਸਿੰਘ ਉਹਨਾਂ ਤੋਂ ਕਿਸੇ ਨੇ ਫੋਨ ਕੀਤਾ ਸੀ, ਮੈਨੂੰ ਦੱਸਿਆ। ਸਾਡਾ ਸਿੱਧਾ ਖੁੱਲੇ ਤੌਰ ਤੇ ਓਪਨ ਨੰਬਰ ਆ, ਜਿੱਥੇ ਮਰਜ਼ੀ ਸਾਡਾ ਤੁਸੀਂ ਡਿਬੇਟ ਕਰ ਸਕਦੇ ਆ। ਇਹ ਵਿਚਾਰ ਸਾਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।